Good morning, students. ਅੱਜ ਅਸੀਂ ਪੰਜਾਬੀ ਵਿੱਚ ਤਸਵੀਰ ਪਛਾਣ ਕੇ ਸ਼ਬਦ ਲਿਖੋ ਕਰਾਂਗੇ। Write 1 to 6 numbers. Make pictures. Let's start writing. Number 1, ਕਾਂ। ਕੱਕੇ ਕੰਨਾ ਉੱਪਰ ਬਿੰਦੀ ਕਾਂ। Students, repeat after me. ਕੱਕੇ ਕੰਨਾ ਉੱਪਰ ਬਿੰਦੀ ਕਾਂ। ਨੰਬਰ 2, ਗੇਂਦ। ਗੱਗੇ ਲਾਵਾਂ ਗੇ, ਉੱਪਰ ਬਿੰਦੀ ਦੱਦਾ, ਗੇਂਦ। ਗੱਗੇ ਲਾਵਾਂ ਗੇ, ਉੱਪਰ ਬਿੰਦੀ ਦੱਦਾ, ਗੇਂਦ। ਨੰਬਰ 3, ਅੰਬ। ਆੜੇ ਤੇ ਟਿੱਪੀ ਅ, ਬੱਬਾ, ਅੰਬ। ਆੜੇ ਤੇ ਟਿੱਪੀ ਅ, ਬੱਬਾ, ਅੰਬ। ਝੰਡਾ। ਝੱਜੇ ਤੇ ਟਿੱਪੀ ਝ, ਡੱਡੇ ਕੰਨਾ ਡਾ। ਝੱਜੇ ਤੇ ਟਿੱਪੀ ਝ, ਡੱਡੇ ਕੰਨਾ ਡਾ, ਝੰਡਾ। ਨੰਬਰ 5, ਪਤੰਗ। ਪੱਪਾ, ਤੱਤੇ ਤੇ ਟਿੱਪੀ ਤ, ਗੱਗਾ, ਪਤੰਗ। ਪੱਪਾ, ਤੱਤੇ ਤੇ ਟਿੱਪੀ ਤ, ਗੱਗਾ, ਪਤੰਗ। ਨੰਬਰ 6, ਸੱਪ। ਸੱਸੇ ਤੇ ਅੱਧਕ ਸ, ਪੱਪਾ, ਸੱਪ। ਸੱਸੇ ਤੇ ਅੱਧਕ ਪੱਪਾ, ਸੱਪ। ਇਸ ਨੂੰ ਅਸੀਂ ਇੱਕ ਵਾਰ ਫੇਰ ਪੜਾਂਗੇ। ਕੱਕੇ ਕੰਨਾ ਉੱਪਰ ਬਿੰਦੀ ਕਾਂ, ਕੰਨਾ ਉੱਪਰ ਬਿੰਦੀ ਕਾਂ। ਗੇਂਦ। ਗੱਗੇ ਲਾਵਾਂ ਗੇ, ਉੱਪਰ ਬਿੰਦੀ ਦੱਦਾ, ਗੇਂਦ। ਆੜੇ ਤੇ ਟਿੱਪੀ ਬੱਬਾ, ਅੰਬ। ਝੱਜੇ ਤੇ ਟਿੱਪੀ ਝ, ਡੱਡੇ ਕੰਨਾ ਡਾ, ਝੰਡਾ। ਪਤੰਗ। ਪੱਪਾ, ਤੱਤੇ ਤੇ ਟਿੱਪੀ ਤ, ਗੱਗਾ, ਪਤੰਗ। ਸੱਪ। ਸੱਸੇ ਤੇ ਅੱਧਕ ਸ, ਪੱਪਾ, ਸੱਪ। Students, you will write it in your Punjabi notebook.